ਮਿੰਟੂ ਜੀ, Manuke ਦੀ ਇਹ ਖਬਰ ਹੈ, ਸਰਬਜੀਤ ਕੌਰ Manuke ਹੋਰਾਂ ਦਾ ਉਹ ਏਰੀਆ, ਤੇ ਉੱਥੇ ਕੱਲ੍ਹ ਇੱਕ ਖਬਰ ਆਈ ਕਿ 32 ਸਾਲਾ ਇੱਕ ਮੁੰਡਾ ਸੀ, ਕਬੱਡੀ ਦਾ ਖਿਡਾਰੀ ਸੀਗਾ। ਇਹ ਵੀ ਦੱਸ ਰਹੇ ਨੇ ਕਿ ਬੀਬੀ ਜੀ ਦੇ ਕਿਤੇ ਨੇੜੂ ਸੀ ਉਹ, ਉਹਦਾ ਗੋਲੀਆਂ ਮਾਰ ਕੇ ਕਤਲ ਕਰਤਾ। ਉਹ ਸਭ ਤੋਂ ਵੱਧ ਹੈਰਾਨੀ ਵਾਲੀ ਗੱਲ ਇਹ ਹੈ ਕਿ ਜੋ ਗੋਲੀਆਂ ਚਲਾ ਕੇ ਗਏ ਨੇ ਉਹ ਤੇ ਕਹਿੰਦੇ ਲਲਕਾਰੇ ਵੀ ਮਾਰਦੇ ਗਏ।
ਪਹਿਲੀ ਗੱਲ ਇਹ ਹੈ ਕਿ ਕੁਝ ਮੀਡੀਆ ਰਿਪੋਰਟਾਂ ਦੇ ਵਿੱਚ ਦਾਅਵਾ ਕੀਤਾ ਗਿਆ ਸੀਗਾ ਕਿ ਬੀਬੀ Manuke ਦਾ ਇਹ ਭਤੀਜਾ ਸੀ।
ਹੂੰ।
ਦੇਖੋ, ਜਿੰਨੀ ਕੁ ਸਾਡੇ ਕੋਲ ਜਾਣਕਾਰੀ ਹੈ, ਮੈਂ ਖੁਦ ਗੱਲ ਕੀਤੀ ਉਹਨਾਂ ਦੇ ਨਾਲ, ਤਾਂ ਉਹਨਾਂ ਨੇ ਕਿਹਾ ਕਿ ਨਹੀਂ, ਮੇਰਾ ਕੋਈ ਮਤਲਬ ਕਿ ਨੇੜੇ ਦਾ ਰਿਸ਼ਤੇਦਾਰ ਨਹੀਂ, ਜਿਵੇਂ ਆਪਣਾ ਪਿੰਡ ਹੁੰਦਾ ਦੂਰ ਘਰਾਂ ਚੋਂ, ਇਦਾਂ ਉਹ ਮੁੰਡਾ ਸੀ।
ਜੀ। ਹੂੰ।
ਪਰ ਮੁੰਡਾ ਤਾਂ ਆਪਦਾ ਹੀ ਆ ਨਾ, ਮੁੰਡਾ ਆਪਦਾ ਹੀ ਹੁੰਦਾ, ਬੱਚੇ ਆਪਦੇ ਹੀ ਹੁੰਦੇ ਨੇ।
ਆਪਦਾ ਹੀ ਸੀ ਜੀ।
ਦੂਜੀ ਗੱਲ ਇਹ ਆ ਕਿ ਇਹ ਇੱਕ ਤਰ੍ਹਾਂ ਨਾਲ ਸਿੱਧੀ ਜਿੱਦਾਂ ਪਿੰਡਾਂ ਦੇ ਵਿੱਚ ਆਪਾਂ ਵੇਖਦੇ ਆ ਕਿ ਬਦਮਾਸ਼ੀ ਵਾਲੀ ਲਾਈਨ ਚੱਲਦੀ ਆ, ਇਹ ਉਹਦੀ ਮਿਸਾਲ ਆ, ਠੀਕ ਹੈ ਨਾ ਜੀ।
ਹੂੰ।
ਹੁਣ ਇਹਦੇ ਵਿੱਚ ਇੱਕ ਜਿਹੜਾ ਝਗੜਾ ਮੈਨੂੰ ਸੁਣਨ ਨੂੰ ਮਿਲਿਆ, ਉਹਦੇ ਵਿੱਚ ਉਹ ਕਹਿੰਦੇ ਨੇ ਕਿ ਇਹ ਕੋਈ ਜਿਹੜਾ ਕੋਈ ਦੂਜਾ ਮੁੰਡਾ ਹੈ, ਉਹਦਾ ਝਗੜਾ ਸੀਗਾ ਮਾਰਨ ਵਾਲਿਆਂ ਨਾਲ ਤੇ ਕੋਈ ਝਗੜਾ ਸੀ ਗਰਾਊਂਡ ਤੋਂ ਹੀ, ਜਿੰਨਾ ਕੁ ਮੈਂ ਸੁਣਿਆ ਬਈ ਕੋਈ ਕਬੱਡੀ ਦਾ ਗਰਾਊਂਡ ਸੀਗਾ, ਉਹਦੇ ਵਿੱਚ ਹੀ ਕੋਈ ਟੋਕਾ ਟੁਕਾਈ ਜਾਂ ਕਹਿ ਲਓ ਕਿ ਆਪਸ ਦੇ ਵਿੱਚ ਈਗੋ ਕਲੈਸ਼ ਹੁੰਦਾ ਹੈ ਮੁੰਡਿਆਂ ਦਾ, ਜਿਹੜੇ ਨੌਜਵਾਨ ਹੁੰਦੇ ਆ, ਇਹ ਤੁਹਾਨੂੰ ਪਤਾ ਈਗੋ ਕਲੈਸ਼ ਹੁੰਦਾ ਹੈ, ਉਹਦੇ 'ਚ ਆਪਾਂ ਕਹੀ ਜਾਈਏ ਫਲਾਣਾ ਗਲਤ ਫਲਾਣਾ ਸਹੀ, ਉਹ ਚੀਜ਼ ਠੀਕ ਨਹੀਂ ਹੈ, ਈਗੋ ਕਲੈਸ਼ ਹੋ ਜਾਂਦਾ ਹੈ।
ਹੂੰ। ਜੀ। ਹੂੰ। ਜੀ। ਹੂੰ ਹੂੰ। ਜੀ, ਮਾੜੀ ਮਾੜੀ ਗੱਲ ਤੇ। ਹੂੰ। ਹੂੰ।
ਪਰ ਉਹ ਗੱਲ ਤੁਰਦੀ ਤੁਰਦੀ ਦੱਸਦੇ ਆ ਕਿ ਉਹ ਇਹਦਾ ਮਿੱਤਰ ਸੀਗਾ ਮਰਨ ਵਾਲੇ ਦਾ, ਮ੍ਰਿਤਕ ਦਾ, ਜਿਹਦਾ ਮਤਲਬ ਕਿ ਮਾੜਾ ਮੋਟਾ ਕੋਈ ਝਗੜਾ ਚੱਲ ਰਿਹਾ ਸੀ ਗਰਾਊਂਡ ਇਤਿਆਦਿਕ ਤੋਂ।
ਜੀ। ਹੂੰ।
ਤਾਂ ਫਿਰ ਉਹਨੇ ਜਦੋਂ ਇਹਨੂੰ ਕਿਹਾ ਤੇ ਇਹਨੇ ਉਹਨਾਂ ਨੂੰ ਵਰਜਿਆ ਟੋਕਿਆ।
ਜੀ। ਹੂੰ।
ਹੁਣ ਕਿੱਦਾਂ ਵਰਜਿਆ ਟੋਕਿਆ, ਕਿਸ ਅੰਦਾਜ਼ ਦੇ ਵਿੱਚ, ਮੈਨੂੰ ਨਹੀਂ ਪਤਾ।
ਜੀ।
ਪਰ ਉਸ ਤੋਂ ਬਾਅਦ ਇਹ ਫਿਰ ਅਟੈਕ ਹੁੰਦਾ ਇਹਨਾਂ ਤੇ, ਤੇ ਅਟੈਕ ਐਡਾ ਤਗੜਾ ਸੀਗਾ ਕਿ ਬੰਦੇ ਮੁੰਦੇ ਲਿਆ ਕੇ ਉਹ ਪਿਆ, ਜਿਹੜੇ ਮੁੰਡੇ ਨਾਲ ਇਹਨਾਂ ਦਾ ਝਗੜਾ ਸੀਗਾ, ਉਹਨਾਂ ਨੇ ਫਿਰ ਗੋਲੀਆਂ ਮਾਰੀਆਂ ਨੇ।
ਹੂੰ।
ਤੇ ਉਸ ਤੋਂ ਬਾਅਦ ਜਿਵੇਂ ਤੁਸੀਂ ਦੱਸਿਆ, ਮੈਂ ਵੀ ਪੜ੍ਹਿਆ ਰਿਪੋਰਟਾਂ ਦੇ ਵਿੱਚ ਕਿ ਬਾਅਦ ਦੇ ਵਿੱਚ ਉਹ ਕਹਿ ਕੇ ਆਏ ਨੇ ਕਿ ਉਹ ਮਰਿਆ ਪਿਆ, ਜਾ ਕੇ ਚੱਕ ਲਓ।
ਹੂੰ। ਜੀ।
ਤੇ ਜਿਹਦਾ ਝਗੜਾ ਸੀ ਦੱਸਦੇ ਕਿ ਉਹ ਬਚਣ 'ਚ ਸਫਲ ਹੋ ਗਿਆ, ਉਹ ਨਿਕਲ ਗਿਆ ਵਰਦੀਆਂ 'ਚ,
ਹੂੰ।
ਠੀਕ ਹੈ ਨਾ ਜੀ। ਤਾਂ ਮਤਲਬ ਕਿ ਇਹ ਇੱਕ ਤੇ ਇਹ ਹੈ ਕਿ ਸਾਡਾ ਜਿਹੜਾ ਪੇਂਡੂ ਕਲਚਰ ਆ, ਲੜਾਈ ਝਗੜਾ ਅੱਗੇ ਵੀ ਮੁੰਡਿਆਂ 'ਚ ਹੁੰਦਾ ਸੀਗਾ। ਮੈਂ ਐਵੇਂ ਕਹਿ ਦੇਵਾਂ ਕਿ ਆ ਜੀ 20-30 ਸਾਲ ਪਹਿਲਾਂ ਕਿ ਬਈ ਆਪਣੇ ਤੇ ਇੱਥੇ ਸਤਯੁਗ ਚੱਲਦਾ ਸੀ, ਤਾਂ ਅਸੀਂ ਵੀ ਤਾਂ ਉਹਨਾਂ ਦੇ ਵਿੱਚ ਹੀ ਸੀ, ਅਸੀਂ ਵੀ ਤੇ ਲੜਾਈ ਝਗੜੇ ਹੀ ਕਰਦੇ ਸੀ, ਹੋਰ ਕੀ ਸੀ।
ਹੂੰ। ਜੀ। ਹੂੰ। ਜੀ।
ਸ਼ਾਇਦ ਮੇਰੇ ਹਾਣੀ ਵੀ ਸੀ, ਗਰਾਊਂਡਾਂ 'ਚ ਲੜ ਪੈਣਾ, ਆ ਬਾਂਟੇ ਜਿਹਨੂੰ ਅਸੀਂ ਬਾਗੜਾ ਕਹਿੰਦੇ ਹਾਂ, ਬਾਗੜਾ ਖੇਡਦੇ ਲੜ ਪੈਂਦੇ ਸੀ, ਅਸੀਂ ਸਿਆਲਾਂ 'ਚ ਬੜੇ ਚੱਲਦੇ ਹੁੰਦੇ ਸੀ।
ਹੂੰ। ਉਹ ਲੜਾਈਆਂ ਸੀ ਪਰ ਉਹ ਇੱਕ ਲੈਵਲ ਸੀ ਉਹਨਾਂ ਦਾ, ਹੋਰ ਸੀ।
ਉਹ ਮਤਲਬ ਕਿ ਇੱਕ ਹੱਦ ਸੀ ਤੇ ਇੱਥੋਂ ਤੱਕ ਗੱਲ ਨਹੀਂ ਸੀ ਜਾਂਦੀ।
ਹੂੰ।
ਹੁਣ ਇਹ ਤੁਸੀਂ ਵੇਖੋ ਕਿ ਵੈਪਨ ਕਿੰਨੇ ਨੇ, ਇਹ ਕਮਾਲ ਦੀ ਗੱਲ ਹੈ ਕਿ ਜਦੋਂ ਕੋਈ ਝਗੜਾ ਹੁੰਦਾ ਨਾਲ ਦੀ ਨਾਲ ਵੈਪਨ ਇਸਤੇਮਾਲ ਹੋ ਜਾਂਦਾ।
ਜੀ ਜੀ। ਹੂੰ। ਜੀ।
ਚਲੋ ਦੂਜੂ ਲੜਾਈ ਝਗੜੇ ਹੁੰਦੇ ਸਨ, ਕੋਈ ਹੱਥ ਦਸਤੀ ਹੋ ਗਿਆ, ਕੋਈ ਸੋਟਾ ਸਟਈਆ ਚੱਲ ਪਿਆ, ਪਰ ਇੱਥੇ ਤਾਂ ਸਿੱਧਾ ਅਗਲਾ ਵੈਪਨ ਦਾ ਇੰਤਜ਼ਾਮ ਕਰਦਾ ਤੇ ਉਹ ਕੁਝ ਘੰਟਿਆਂ 'ਚ ਹੀ ਕਰ ਲੈਂਦਾ।
ਹੂੰ ਹੂੰ ਜੀ।
ਇਹਦਾ ਮਤਲਬ ਇਹ ਆ ਕਿ ਹਥਿਆਰ ਜਿਹੜਾ ਹੈ ਉਹ ਜਿਨ੍ਹਾਂ ਨੇ ਕ੍ਰਾਈਮ ਕਰਨਾ ਉਹਨਾਂ ਦੀ ਪਹੁੰਚ ਤੋਂ ਕਤਈ ਦੂਰ ਨਹੀਂ ਹੈ।
ਹੂੰ।
ਵੀ ਚੰਦ ਰੁਪਈਏ ਜੇ ਉਹਨਾਂ ਦੇ ਕੋਲ ਹੈ, ਕੁਝ ਹਜ਼ਾਰ ਰੁਪਈਏ ਉਹਨਾਂ ਦੇ ਕੋਲ ਆ, ਤਾਂ ਉਹਨਾਂ ਨੂੰ ਕੰਟਰੀ ਮੇਡ ਵੈਪਨ ਆਰਾਮ ਨਾਲ ਮਿਲ ਜਾਏਗਾ।
ਆਰਾਮ ਨਾਲ ਮਿਲ ਜਾਂਦੇ ਜੀ।
ਤੇ ਇਹਦਾ ਮਤਲਬ ਕਿ ਉਹਦੀ ਤਸਕਰੀ ਹੈ।
ਹੂੰ।
ਸਮਝਦੇ ਹੋ ਨਾ ਕਿ ਉਹ ਇੱਕ ਮੰਡੀ ਬਣ ਰਿਹਾ ਹੈ ਨਾ ਤੁਹਾਡਾ ਸਟੇਟ ਬਈ ਇਸ ਤਰ੍ਹਾਂ ਦੀ ਮੰਡੀ ਬਣ ਰਿਹਾ, ਕਿਉਂਕਿ ਸਿੱਧੇ ਤੌਰ ਤੇ ਹੁਣ ਕੋਈ ਯੂਪੀ ਐਮਪੀ ਚ ਤਾਂ ਭੱਜ ਕੇ ਲੈ ਕੇ ਨਹੀਂ ਆਉਂਦਾ ਹੋਏਗਾ।
ਜੀ ਜੀ ਬਿਲਕੁਲ। ਲੈ ਕੇ ਨਹੀਂ ਆਉਂਦਾ, ਬਿਲਕੁਲ।
ਇਹਦਾ ਮਤਲਬ ਕਿ ਡੀਲਰ ਬੈਠੇ ਨੇ, ਦਲਾਲ ਬੈਠੇ ਆ, ਜਿਹੜੇ ਕਿ ਬਹੁਤ ਜਲਦੀ ਜਲਦੀ ਉਹ ਵੈਪਨ ਮੁਹੱਈਆ ਕਰਵਾਉਂਦੇ ਆ।
ਹੂੰ। ਜੀ।
ਤੇ ਇਹ ਇਸ ਵੇਲੇ ਸਾਡੇ ਵਾਸਤੇ ਬੜੀ ਦੁਖਦ ਗੱਲ ਆ ਕਿ ਮੇਰੇ ਖਿਆਲ ਦੇ ਨਾਲ 3 ਕਿ 4 ਦਿਨ ਦੇ ਵਿੱਚ ਹੀ 4 ਕਤਲ ਹੋਏ ਨੇ,
ਹੋ ਗਏ ਆ, ਬਿਲਕੁਲ।
4 ਕਤਲ ਹੋ ਗਏ ਨੇ। ਉਹ ਸਰਪੰਚ ਵਾਲੀ ਵੀਡੀਓ ਹਾਲੇ ਲੋਕਾਂ ਦੇ ਮਨਾਂ ਚੋਂ, ਅੱਜ ਮੈਂ ਸਵੇਰੇ ਕੈਨੇਡਾ ਦਾ ਰਾਤ ਦਾ ਟਾਈਮ ਸੀ, ਮੈਂ ਇੱਕ ਟਾਕ ਸ਼ੋਅ 'ਚ ਸੀ, ਉੱਥੇ ਸਰ ਉਸ ਵੀਡੀਓ ਨੂੰ ਦੇਖ ਕੇ, ਕਿਉਂਕਿ ਬਹੁਤ ਸਾਰੇ NRI ਭੈਣ ਭਰਾ ਆਪਣੇ ਜਿਹੜੇ ਵਿਆਹ ਸ਼ਾਦੀ ਦੇ ਸੀਜ਼ਨ 'ਚ ਆਉਂਦੇ ਨੇ, ਉਹ ਮਤਲਬ ਕਿ ਦਹਿਲੇ ਪਏ ਸੀ ਕਿ ਯਾਰ ਕਮਾਲ ਆ, ਜਿਸ ਪੰਡਾਲ ਦੇ ਵਿੱਚ ਵਿਧਾਇਕ ਸਾਹਿਬ ਆ, ਸਿਕਿਉਰਿਟੀ ਆ, ਬੰਦੇ ਵੜਦੇ ਨੇ, ਸ਼ੂਟਰ ਵੜਦੇ ਨੇ ਔਰ ਆਰਾਮ ਨਾਲ ਕਤਲ ਕਰਕੇ ਇੱਥੋਂ ਨਿਕਲ ਜਾਂਦੇ ਨੇ।
ਹੂੰ ਹੂੰ। ਜੀ। ਹੂੰ। ਜੀ। ਹੂੰ। ਹੂੰ।
ਉਹ ਵੀਡੀਓ ਹਾਲੇ ਦਹਿਲਾਈ ਜਾਂਦੀ ਸੀ, ਉੱਤੋਂ ਇਹ ਖਬਰ ਆ ਗਈ।
ਜੀ।
ਬੈਕ ਟੂ ਬੈਕ ਚੱਲ ਰਿਹਾ ਨਾ ਸਾਰਾ ਕੁਝ, ਕਿ ਇੱਕ ਖਬਰ ਸਾਨੂੰ ਡਰਾਉਂਦੀ ਹੈ, ਖਬਰ ਸਾਨੂੰ ਜਿਹੜੀ ਹੈ ਉਹ ਦਹਿਲਾਉਂਦੀ ਹੈ, ਦੂਜੀ ਉਹ ਤੋਂ ਵੀ ਵੱਡੀ ਆ ਜਾਂਦੀ ਹੈ।
ਬਿਲਕੁਲ ਬਿਲਕੁਲ। ਹੂੰ, ਦੂਜੀ ਉਸ ਵੱਡੀ ਆ ਜਾਂਦੀ, ਬਿਲਕੁਲ।
ਔਰ ਕਮਾਲ ਦੀ ਗੱਲ ਹੈ ਸੂਖਮ ਸਾਹਿਬ, ਇਸ ਮਾਮਲੇ 'ਚ ਸਿਰਫ ਹੁਣ ਤੱਕ ਸ਼ਾਇਦ ਇੱਕ ਗ੍ਰਿਫਤਾਰੀ ਆ,
ਹੂੰ।
ਤੇ ਰਾਣਾ ਵਾਲਾ ਚੌਰੀਆ ਦੇ ਸ਼ੂਟਰ ਜਾਂ ਸਰਪੰਚ ਦੇ ਸ਼ੂਟਰ ਹਾਲੇ ਤੱਕ ਇਹਨਾਂ ਦੀ ਗ੍ਰਿਫਤ ਤੋਂ ਬਾਹਰ ਨੇ।
ਜੀ, ਇਹ ਉਸ ਤੋਂ ਵੀ ਭਿਆਨਕ ਗੱਲ ਹੈ।
ਉਧਰੋਂ ਅਬੋਹਰ ਦੇ ਕਾਰੋਬਾਰੀ ਦੇ ਜਿਹੜੇ ਕਾਤਲ ਸੀ, ਇਹ ਮਤਲਬ ਕਿ ਵੱਡੇ ਕੇਸਾਂ ਦੇ ਵਿੱਚ ਜਿਹੜੇ ਸ਼ੂਟਰ ਨੇ, ਮੇਨ ਸ਼ੂਟਰ ਨੇ, ਉਹ ਬਾਹਰ ਹੋ ਜਾਂਦੇ ਨੇ ਗ੍ਰਿਫਤ ਤੋਂ, ਇਹਨਾਂ ਦੀ ਪਹੁੰਚ ਤੋਂ ਬਾਹਰ ਹੋ ਜਾਂਦੇ।
ਹੂੰ, ਉਹ ਕੱਲ੍ਹ ਵੀ ਤੁਸੀਂ ਜ਼ਿਕਰ ਕੀਤਾ। ਹੂੰ। ਜੀ।
ਜਿਵੇਂ ਆਪਾਂ ਕਈ ਵਾਰ ਟੈਲੀਫੋਨ ਲਾਉਂਦੇ ਆ ਤੇ ਉਹ ਕਹਿੰਦੇ ਨੇ ਕਿ ਫਲਾਣਾ ਇਹ ਨੰਬਰ ਕਵਰੇਜ ਖੇਤਰ ਸੇ ਬਾਹਰ ਹੈ, ਉਹ ਤੇ ਇਹਨਾਂ ਦੀ ਕਵਰੇਜ ਖੇਤਰ ਤੋਂ ਬਾਹਰ ਹੋ ਜਾਂਦੇ ਨੇ ਜੀ।
ਹੂੰ, ਬਾਹਰ ਹੋ ਜਾਂਦੇ ਆ ਜੀ।
ਬਹੁਤ ਮੰਦਭਾਗੀਆਂ ਗੱਲਾਂ ਆ ਰਹੀਆਂ ਨੇ। ਛੋਟੀਆਂ ਛੋਟੀਆਂ ਲੜਾਈਆਂ ਮੈਂ ਜਿਵੇਂ ਕਿਹਾ ਹੁੰਦੀਆਂ ਸਨ, ਗਰੁੱਪਬਾਜ਼ੀ ਵੀ ਹੁੰਦੀ ਸੀ ਜਿਸ ਮਾਹੌਲ 'ਚ ਅਸੀਂ ਜੰਮੇ ਪਲੇ ਆ, ਪਰ ਹਾਂ ਚੀਜ਼ਾਂ ਕਿ ਇੰਨੀ ਛੇਤੀ ਗੱਲਾਂ ਵੈਪਨ ਤੱਕ ਚਲੇ ਜਾਣ, ਕਤਲਾਂ ਤੱਕ ਚਲੇ ਜਾਣ, ਔਰ ਕਤਲੋ ਗਾਰਤ ਇੱਕ ਸਿਲਸਿਲੇਵਾਰ ਤਰੀਕੇ ਨਾਲ ਅੱਗੇ ਵਧ ਰਹੀ ਹੈ, ਇਹ ਬਹੁਤ ਮੈਂ ਤੇ ਆਵਾਜ਼ਾਰ ਹੋ ਰਿਹਾ ਜੀ ਇਹਨਾਂ ਖਬਰਾਂ ਨੂੰ ਸੁਣ ਸੁਣ ਕੇ।
ਹੂੰ। ਜੀ। ਹੂੰ, ਇੱਕ ਦੋ ਮਿੱਤਰ ਦੱਸ ਰਹੇ ਨੇ ਮਿੰਟੂ ਜੀ, ਲੁਧਿਆਣੇ ਵੀ ਕਹਿੰਦੇ ਗੋਲੀਆਂ ਚੱਲੀਆਂ ਨੇ। ਤੇ ਜੇ ਆਪਾਂ
ਹਾਂ ਜੀ, ਕੱਲ ਮੈਂ ਸੁਣਿਆ ਉੱਥੇ ਵੀ ਫਾਇਰਿੰਗ ਹੋਈ ਆ।
ਹੂੰ।
ਤੁਸੀਂ ਵੇਖੋ ਕਿ ਅੱਜ ਮੈਂ ਉੱਥੇ ਪੱਟੀ ਫੋਨ ਲਾਇਆ ਸੀਗਾ,
ਹੂੰ।
ਤੇ ਉੱਥੇ ਦੱਸਦੇ ਕਿ ਇਸ ਘਟਨਾ ਦੀ ਤੇ ਚਰਚਾ ਚੱਲਦੀ ਸੀ ਤੇ ਲਾਗਿਓ ਸਾਡੇ ਸੱਜਣ ਦਾ ਕੋਈ ਸੱਜਣ ਬੈਠਾ ਸੀ, ਉਹਨੇ ਕਿਹਾ ਕਿ ਰਾਤ ਇੱਥੇ ਸਾਡੇ ਵੱਲ ਫੇਰ ਫਾਇਰ ਹੋਇਆ।
ਹੂੰ।
ਹੁਣ ਉਹ ਪਤਾ ਹੀ ਨਹੀਂ ਕਿੰਨੀਆਂ ਘਟਨਾਵਾਂ ਹੋ ਰਹੀਆਂ।
ਜੀ।
ਅੱਛਾ, ਇੱਕ ਹੋਰ ਤੁਸੀਂ ਵੇਖੋ ਕਿ ਮਾਝੇ ਦੇ ਵਿੱਚ ਇੱਕ ਹੋਰ ਰਾਜਸੀ ਕਤਲ ਹੋ ਚੱਲਿਆ ਸੀਗਾ। ਹਰਮਨ ਸੇਖੋਂ ਨਾਂ ਦਾ ਜਿਹੜਾ ਕਾਂਗਰਸੀ ਨੌਜਵਾਨ ਲੀਡਰ ਆ, ਉਹਨੂੰ ਮਾਰਨ ਲੱਗੇ ਸੀ, ਸ਼ੂਟਰ ਉਹਦੇ ਘਰ ਤੱਕ ਆ ਗਏ।
ਹੂੰ। ਓਹੋ।
ਕਮਾਲ ਦੇਖੋ ਕਿ ਉਹ ਸ਼ਾਇਦ ਉੱਤੇ ਸੀ ਤੇ ਦੋ ਬੰਦੇ ਆਉਂਦੇ ਨੇ ਵੀ ਜਿਵੇਂ ਵਿਆਹ ਦਾ ਸੱਦਾ ਨਹੀਂ ਵੀ ਡੱਬਾ ਲੈ ਕੇ ਆਏ ਆ ਜੀ ਇੱਦਾਂ ਉੱਦਾਂ, ਤੇ ਉਹਦੇ ਸ਼ਾਇਦ ਮਾਂ ਕੇ ਬਾਪ ਨੇ ਕਿਹਾ ਕਿ ਭਾਈ ਉਹ ਥੱਲੇ ਆਏ ਨੇ, ਉਹਨੂੰ ਕੋਈ ਮਾੜਾ ਮੋਟਾ ਹੋਏਗਾ।
ਹੂੰ। ਜੀ ਜੀ।
ਜਿਸ ਬੰਦੇ ਦਾ ਜ਼ਿਕਰ ਕੀਤਾ ਕਿ ਬਈ ਉਹਨੇ ਭੇਜਿਆ, ਉਹਨੇ ਸ਼ਾਇਦ ਉਹਨੂੰ ਫੋਨ ਲਾ ਲਿਆ,
ਹੂੰ। ਹੂੰ।
ਤਾਂ ਉਸਨੇ ਕਿਹਾ ਕਿ ਨਹੀਂ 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 ਨਹੀਂ, ਐਸਾ ਕੁਝ ਨਹੀਂ ਹੈ। ਤਾਂ ਫਿਰ ਬਕਾਇਦਾ ਉਹ ਸਾਰੀ ਰਿਕਾਰਡਿੰਗ ਵਗੈਰਾ ਜਿਹੜੀ ਹੈ ਉਹ ਪ੍ਰਸ਼ਾਸਨ ਨੂੰ ਸੌਂਪੀ ਗਈ ਹੈ, ਜੋ ਸੀਸੀਟੀਵੀ।
ਉਹ ਤੇ ਕਹਿ ਲਓ ਕਿ ਥੋੜੀ ਲੱਕ ਕੰਮ ਕਰ ਗਈ ਹੈ, ਨਹੀਂ ਤੇ ਫਿਰ।
ਮੈਂ ਕਹਿੰਦਾ ਵੀ ਮਤਲਬ ਕਿ ਕੁਝ ਮਿੰਟਾਂ ਦੀ ਦੂਰੀ ਤੇ ਜਾਂ ਸਕਿੰਟਾਂ ਦੀ ਦੂਰੀ ਤੇ ਮੌਤ ਖਲੋਤੀ ਸੀ।
ਹੂੰ। ਜੀ।
ਤਾਂ ਤੁਸੀਂ ਦੇਖੋ ਮਾਝੇ ਦੇ ਵਿੱਚ ਕੀ ਹੋ ਰਿਹਾ ਹੈ ਕਿ ਕਿੰਨੇ ਮਤਲਬ ਕਿ ਜੇ ਆਪਾਂ ਰਾਜਨੀਤਿਕ ਪਿਛੋਕੜ ਰੱਖਣ ਵਾਲੇ ਜਾਂ ਵਰਤਮਾਨ ਦੇ ਵਿੱਚ ਜਿਹੜੇ ਰਾਜਨੀਤੀ ਨਾਲ ਜੁੜੇ ਲੋਕ ਆ, ਕਿੰਨਿਆਂ ਦੇ ਕਤਲ ਦੇਖ ਲਏ ਨੇ।
ਹੂੰ। ਹੂੰ।
ਇਹ ਵਧੀ ਸੀ, ਇਹਦੀ ਬਚ ਗਿਆ ਜੀ। ਬਹੁਤ ਬੁਰਾ ਹਾਲ ਆ, ਬਹੁਤ ਬੁਰਾ ਹਾਲ ਆ।
ਜੀ ਜੀ। ਬਿਲਕੁਲ ਜੀ। ਮਿੱਠੀ ਗਿੱਲ ਸਾਹਿਬ ਕਹਿੰਦੇ ਨੇ ਕਿ ਜੇ ਐਮਐਲਏ ਦੇ ਰਿਸ਼ਤੇਦਾਰ ਕਹਿੰਦੇ ਸੇਫ ਨਹੀਂ ਹੈ ਤੇ ਪੰਜਾਬ ਦੇ ਵਿੱਚ ਆਮ ਲੋਕਾਂ ਦਾ ਕੀ ਬਣੂ? ਭਾਜੀ, ਆਮ ਲੋਕਾਂ ਦਾ ਵੀ ਆਪਾਂ ਦੇਖ ਹੀ ਰਹੇ ਹਾਂ ਕੀ ਹਾਲ ਹੈ, ਤੇ ਹੁਣ ਤੇ ਕੋਈ ਰਾਜਨੀਤੀ ਦੇ ਨਾਲ ਜੁੜਿਆ ਨਹੀਂ ਜੁੜਿਆ ਪਤਾ ਹੀ ਨਹੀਂ ਲੱਗਦਾ ਕਦੋਂ ਕੀ ਕਾਰਵਾਈ ਹੋ ਜਾਂਦੀ ਹੈ। ਖੈਰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਲਾਅ ਐਂਡ ਆਰਡਰ ਕਹਿੰਦੇ ਵੀ ਮਾਝੇ ਦੇ ਵਿੱਚ ਨਹੀਂ ਹੈ, ਕਿਤੇ ਨਹੀਂ ਹੈ, ਪੰਜਾਬ ਦੇ ਵਿੱਚ ਸਾਰੇ ਕਿਤੇ ਹੀ ਭਾਜੀ ਬਹੁਤ ਹੀ ਡਰਾਵਨਾ ਮਾਹੌਲ ਬਣ ਚੁੱਕਿਆ ਹੈ।
ਤੇ ਮਾਝੇ ਦੇ ਵਿੱਚ ਇਦਾਂ ਆ ਸੁਖਮ ਸਾਹਿਬ, ਉੱਥੇ ਨਾ ਗੈਂਗਾਂ ਬਹੁਤ ਜ਼ਿਆਦਾ ਐਕਟਿਵ ਨੇ, ਬਹੁਤ ਜ਼ਿਆਦਾ ਵਸੂਲੀ ਹੁੰਦੀ ਆ, ਪੁਲਿਸ ਖੁਦ ਬੇਵਸ ਜੀ ਨਜ਼ਰ ਆਉਂਦੀ ਆ ਉੱਥੇ।
ਹੂੰ। ਜੀ।
ਖਾਸ ਤੌਰ ਤੇ ਤਰਨ ਤਾਰਨ ਤੇ ਜੇ ਪਰਾਂ ਤੁਸੀਂ ਟੱਪ ਜਾਓਗੇ, ਅੰਮ੍ਰਿਤਸਰ ਟੱਪ ਜਾਓਗੇ, ਪਰਾਂ ਬਟਾਲੇ ਵਾਲੀ ਸਾਈਡ, ਉੱਥੇ ਪੁਲਿਸ ਤੁਹਾਨੂੰ ਬਿਲਕੁਲ ਬੇਵਸ ਨਜ਼ਰ ਆ ਰਹੀ ਆ।
ਹੂੰ ਹੂੰ।
ਇਹ ਨਹੀਂ ਮੈਂ ਕਹਿੰਦਾ ਕਿ ਪੁਲਿਸ ਜਿਹੜੀ ਆ ਉਹ ਕੰਮ ਨਹੀਂ ਕਰਦੀ।
ਹੂੰ।
ਹੁਣ ਤੁਹਾਨੂੰ ਮੈਂ ਇੱਕ ਹੋਰ ਦੱਸਦਾ ਕਿ ਸਾਡੇ ਪੰਜਾਬ ਨੂੰ ਕ੍ਰਾਈਮ ਕਰਨ ਵਾਸਤੇ ਇੱਕ ਬਹੁਤ ਵਧੀਆ ਮੁਫੀਦ ਜਗ੍ਹਾ ਮੰਨ ਲਿਆ ਗਿਆ।
ਹੂੰ।
ਹੁਣ ਤੁਸੀਂ ਦੇਖੋ ਕਿ ਰੋਪੜ ਪੁਲਿਸ ਨੇ, ਆਪਾਂ ਕਹਿ ਦਿੰਦੇ ਕਿ ਪੁਲਿਸ ਕੁਝ ਨਹੀਂ ਕਰ ਰਹੀ, ਪੁਲਿਸ ਕਈ ਥਾਂ ਤੇ ਕਰਦੀ ਆ, ਆਪਾਂ ਤਵੱਜੋ ਨਹੀਂ ਦਿੰਦੇ।
ਹੂੰ।
ਉਹਨਾਂ ਨੇ 5 ਕਿ 4 ਬੰਦੇ ਫੜੇ, ਸਾਰੇ ਸ਼ਾਇਦ ਹੁਸ਼ਿਆਰਪੁਰ ਦੇ ਸਨ, CIA staff ਨੇ ਫੜਿਆ ਰੋਪੜ।
ਹੂੰ।
ਹੁਣ ਵੇਖੋ ਹੋ ਕੀ ਰਿਹਾ, ਉਹ ਜਿਹੜੇ ਸ਼ੂਟਰ ਫੜੇ ਸ਼ਾਇਦ 3 ਕੋਲੋਂ ਪਿਸਟਲ, ਇੱਕ ਕੋਲੋਂ ਦੇਸੀ ਕੱਟਾ, ਇਦਾਂ ਦੇ ਵੈਪਨ ਫੜੇ।
ਜੀ। ਹੂੰ।
ਹੁਣ ਉਹਦੇ 'ਚ ਕੀ ਆ ਸੁਖਮ ਸਾਹਿਬ ਕਿ ਜਿਹੜਾ ਬੰਦਾ ਇੱਕ ਫੜਿਆ ਉਹ ਦੱਸਦਾ ਕਿ ਮੈਂ ਦੁਬਈ 'ਚ ਇੱਕ ਸ਼ਖਸ ਦੇ ਨਾਲ ਇਨ ਟੱਚ ਸੀ, ਉਹਨੇ ਇਟਲੀ 'ਚ ਬੈਠੇ 2 ਬੰਦਿਆਂ ਦੇ ਨਾਲ ਗੱਲ ਕਰਵਾਈ।
ਹੂੰ।
ਉਹਨਾਂ ਨੇ ਅਗਾਂਹ ਕੋਈ ਗਰੀਸ ਦੇ ਵਿੱਚ ਬੈਠਾ ਹੈ, ਉਹਦੇ ਨਾਲ ਟਾਈ ਅਪ ਕਰਵਾਇਆ, ਉਹਨੇ ਅਗਾਂਹ ਵੈਪਨ ਮੁਹੱਈਆ ਕਰਵਾਤੇ ਇਹਨਾਂ ਨੂੰ, 5 ਲੱਖ ਰੁਪਈਆ ਦੇਤਾ।
ਹੂੰ
ਹੁਣ ਹੋ ਕੀ ਰਿਹਾ, ਜੋ ਕਹਾਣੀ ਸਾਹਮਣੇ ਆਈ ਕਿ ਇਟਲੀ ਦਾ ਸ਼ਾਇਦ ਕੋਈ ਗੁਰੂ ਘਰ ਹੈ, ਉਹਦਾ ਕੋਈ ਅਹੁਦੇਦਾਰ ਹੈ, ਉਹ ਇੱਥੇ ਆਇਆ ਸੀ ਛੁੱਟੀਆਂ ਕੱਟਣ, NRI ਆਪਣੇ ਪਰਿਵਾਰ ਸਮੇਤ, ਉਹਦੀ ਸੁਪਾਰੀ ਸੀ।
ਹੂੰ ਜੀ। ਹੂੰ ਹੂੰ ਕਮਾਲ, ਕਿੱਥੋਂ ਦੀ ਕਿੱਥੋਂ ਲਿੰਕ ਦੇਖੋ ਸੀ।
ਵੇਖੋ ਤੁਸੀਂ, ਦੁਬਈ, ਇਟਲੀ, ਗ੍ਰੀਸ, ਤੇ ਜੁਰਮ ਕਿੱਥੇ ਹੋਣਾ ਹੈ?
ਹੂੰ ਗ੍ਰੀਸ,
ਪੰਜਾਬ।
ਪੰਜਾਬ 'ਚ।
ਵੀ ਮਤਲਬ ਕਿ ਤੁਸੀਂ ਕੁਝ ਪੈਸਿਆਂ ਤੇ ਹਾਇਰ ਕਰੋ ਬੰਦੇ, ਕੰਮ ਕਰਵਾ ਦਿਓ। ਹੁਣ ਇੰਨਾ ਇਨਵੈਸਟੀਗੇਸ਼ਨ ਦਾ ਦਾਇਰਾ ਵੱਧ ਹੀ ਨਹੀਂ ਸਕਦਾ ਸਰ ਇੱਕ ਕਤਲ 'ਚ।
ਜੀ ਬਿਲਕੁਲ, ਕਿੱਡੀ ਵੱਡੀ ਗੱਲ ਹੈ ਇਹ ਤੇ।
ਤੁਸੀਂ ਇਹ ਵੇਖੋ, ਔਰ ਉੱਥੇ ਹੁਣ ਪਤਾ ਨਹੀਂ ਉਹਨਾਂ ਦਾ ਨਿੱਜੀ ਮਸਲਾ ਕਿ ਜਾਂ ਅਹੁਦੇਦਾਰੀਆਂ ਦੀ ਵੀ ਲੜਾਈ ਹੁੰਦੀ ਹੈ ਨਾ।
ਹੂੰ
ਤਾਂ ਮੈਂ ਤਾਂ ਹੈਰਾਨ ਰਹਿ ਗਿਆ ਇਸ ਇੰਕਸ਼ਾਫ ਤੋਂ ਬਾਅਦ ਕਿ ਦੇਖੋ ਕਿੱਦਾਂ ਕੰਮ ਕੀਤਾ ਜਾਂਦਾ ਤੇ ਕਿੰਨਾ ਫੋਲੋ ਕੀਤਾ ਜਾਂਦਾ ਕਿ ਆਹ ਬੰਦਾ ਹੁਣ ਚੱਲਿਆ, ਪੰਜਾਬ 'ਚ ਕੰਡਾ ਕੱਢਿਆ ਜਾ ਸਕਦਾ ਆਸਾਨੀ ਦੇ ਨਾਲ।
ਜੀ। ਹੂੰ
ਸਰ, ਅੱਜ ਵੀ ਮਾਝੇ 'ਚ ਮੈਂ ਗੱਲ ਪਿਆ ਕਰਦਾ ਸਾਂ ਤਾਂ ਉਹਨਾਂ ਕਿਹਾ ਕਿ ਇੱਥੇ ਤੇ ਸ਼ੂਟਰ ਆਸਾਨੀ ਨਾਲ ਤੁਹਾਨੂੰ ਅਵੇਲੇਬਲ ਹੋ ਜਾਂਦੇ ਨੇ, ਮਤਲਬ ਕਿ ਖਾਣ ਪੀਣ ਵਾਲੇ ਜਾਂ ਕੁਝ ਪੈਸਿਆਂ ਦੇ ਮਤਲਬ ਕਿ ਜਿਹੜੇ ਹੁੰਦੇ ਨੇ ਲੋੜਵੰਦ, ਉਹ ਤਿਆਰ ਹੋ ਜਾਂਦੇ ਨੇ, ਕਿਉਂਕਿ ਜੇਲ੍ਹ ਜਾਣ ਤੋਂ ਬਾਅਦ ਵੀ ਉਹਨਾਂ ਦੇ ਖਰਚੇ ਵਰਚੇ ਚੱਲਦੇ ਰਹਿੰਦੇ, ਨਾਮ ਬਣ ਜਾਂਦੇ ਆ।
ਜੀ। ਹੂੰ ਚੱਲਦੇ ਰਹਿੰਦੇ। ਹੂੰ
ਤਾਂ ਇਸ ਕਰਕੇ ਇਹ ਸਮਾਜਿਕ ਪੱਖ ਤੋਂ ਵੀ ਸੁਖਮ ਸਾਹਿਬ ਬੜੀ ਕਹਾਣੀ ਸੋਚਣ ਵਿਚਾਰਨ ਵਾਲੀ ਆ ਕਿ ਹੁਣ ਜਿਹੜੇ NRIs ਕੋਈ ਰੰਜ ਰੱਖਦਾ ਹੈ, ਦੁਸ਼ਮਣੀ ਰੱਖਦਾ ਹੈ, ਤਾਂ ਉਹ ਵੀ ਕਹਿੰਦਾ ਵੀ ਜੇ ਕੰਡਾ ਕੱਢਣਾ ਤੇ ਪੰਜਾਬ 'ਚ ਕੱਢ ਦਿਓ, ਜਾ ਕੇ ਕਢਾ ਦਿਓ, ਠੀਕ ਹੈ ਨਾ?
ਹੂੰ ਪੰਜਾਬ 'ਚ, ਬਿਲਕੁਲ। ਹੂੰ
ਜੇ ਕੇਸ 'ਚ ਨਾਮਜ਼ਦ ਵੀ ਹੋਵਾਂਗੇ, ਆਪ ਬਾਹਰ ਬੈਠੇ ਆ, ਕੀ ਹੋ ਜਾਏਗਾ?
ਜੀ।
ਮਤਲਬ ਕਿ ਇਹ ਬੜੀ ਵੱਡੀ ਗੱਲ ਬਣੀ ਪਈ ਆ।
ਵਾਕਈ ਵਾਕਈ ਹੈਰਾਨ ਕਰਨ ਵਾਲੀ ਵੀ ਹੈ, ਪਰੇਸ਼ਾਨ ਕਰਨ ਵਾਲੀ ਵੀ ਹੈ। ਤੇ ਮਿੱਤਰ ਕਹਿ ਰਹੇ ਨੇ ਨਜ਼ਰ ਲੱਗੀ ਹੈ ਭਰਾਵੋ, ਇਦੋਂ ਵੱਡੀ ਨਜ਼ਰ ਕਿਹੜੀ ਲੱਗਣੀ ਹੈ, ਵਾਕਈ ਨਜ਼ਰ ਲੱਗੀ ਆ।